ਹਾਂਜੀ ਫਾਰਮਰ ਵੀਰੋ, ਕੀ ਹਾਲ ਚਾਲ ਹੈ ਜੀ? ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਇੱਕ ਹੀਫਰਾਂ ਪ੍ਰਤੀ ਥੋੜੀ ਜਾਣਕਾਰੀ ਦੇਣੀ ਆ ਵੀ ਜਿੱਦਾਂ ਕਿ ਹੁਣ ਹਰੇਕ ਆਪਣਾ ਜਿਹੜਾ ਫਾਰਮਰ ਵੀਰ ਸੋਚ ਰਿਹਾ ਵੀ ਆਪਾਂ ਹੀਫਰਾਂ ਲੈ ਲਈਏ ਨਾ, A I ਦੇ ਕਾਬਲ ਲੈ ਲਈਏ, ਵੀ ਉਹਨਾਂ ਦੀ ਅੱਗੇ ਆਪਾਂ A I ਕਰਾ ਦਾਂਗੇ। ਕਿਉਂ ਹੁਣ ਕੀ ਸਮਾਂ ਇਹ ਹੋਇਆ ਪਿਆ ਵੀ ਹੁਣ ਜਿਹੜੇ ਆਪਣੇ ਐਨੀਮਲ ਆ ਕਾਫੀ ਜ਼ਿਆਦਾ ਮਹਿੰਗੇ ਹੋਏ ਹੋਏ ਪਏ ਆ। ਹਰੇਕ ਬੰਦੇ ਦੀ ਜਿਹੜਾ ਐਨੀਮਲ, ਚੰਗਾ ਐਨੀਮਲ ਪਹੁੰਚ ਤੋਂ ਬਾਹਰ ਹੋਇਆ ਪਿਆ। ਉਹਨੂੰ ਹੁੰਦਾ ਵੀ ਯਾਰ ਚਲੋ ਆਪਾਂ ਇੱਕ ਦੋ ਹੀਫਰਾਂ ਲੈ ਲੈਂਦੇ ਆ, A I ਦੇ ਕਾਬਲ ਟੀਕਾ ਭਰਾ ਕੇ ਚਲੋ ਸਾਲ ਚ ਰਲ ਜਾਣਗੀਆਂ। ਥੋੜਾ ਜਿਹਾ ਉਹਨੂੰ ਐ ਹੁੰਦਾ ਵੀ ਆਪਣੀ ਚੱਲ ਬਚਤ ਹੋ ਜੂ ਕਿਤੇ ਨਾ ਕਿਤੇ। ਪਰ ਉਹਦੇ ਵਿੱਚ ਕੀ ਹੋ ਰਿਹਾ ਬਾਈ, ਆਪਾਂ ਹੁਣ YouTube ਤੇ ਆਮ ਹੀ ਵੀਡੀਓ ਦੇਖੀ ਜਾਂਦੇ ਆ ਵੀ ਕਿਸੇ ਕਿਸੇ ਚੈਨਲ ਤੇ ਆ ਗਈ, ਕਦੇ ਕਿਸੇ ਚੈਨਲ ਤੇ ਆ ਗਈ, ਪਰ ਉਹ ਵੀਡੀਓ ਦੇ ਵਿੱਚ ਬਹੁਤ ਵੱਡਾ ਫਰਾਡ ਹੋ ਰਿਹਾ ਹੈ। ਕੈਮਰੇ ਇਸ ਤਰ੍ਹਾਂ ਦੀਆਂ ਵੀਡੀਓ ਬਣਵਾ ਦਿੰਦੇ ਆ, ਕਈ ਵਾਰ ਆਪਾਂ ਨੂੰ ਦੇਖਣ 'ਚ ਇਹ ਲੱਗਦਾ ਵੀ ਇਹ ਤਾਂ ਯਾਰ ਦਸ ਵੀਹ ਦਿਨਾਂ 'ਚ ਦੋ ਜਾਂ ਦੋ ਮਹੀਨਿਆਂ ਦੇ ਵਿੱਚ ਆਪਾਂ ਫੀਡ ਪਾ ਕੇ ਇਹਦੇ ਆਪਾਂ ਈ ਕਰ ਲਾਂਗੇ, ਦੋ ਗੱਟੇ ਫੀਡ ਦੇ ਖਾਊਗੀ। ਪਰ ਨਹੀਂ, ਆਪਾਂ ਨਾ ਕਈ ਵਾਰ ਦੂਰ ਜਾਣ ਦੇ ਚੱਕਰ ਦੇ ਵਿੱਚ, ਜਿਵੇਂ ਹੁਣ ਆਪਣੇ ਤੋਂ ਮੰਨ ਲਓ ਸੌ ਕਿਲੋਮੀਟਰ ਜਾਂ ਦੋ ਸੌ ਕਿਲੋਮੀਟਰ ਦਾ ਏਰੀਆ ਹੁੰਦਾ, ਕਾਫ ਖੜੇ ਹੁੰਦੇ ਜਿੱਥੇ ਆਪਾਂ ਨਹੀਂ ਜਾ ਸਕਦੇ, ਆਪਾਂ ਕੀ ਕਰਦੇ ਹੁੰਦੇ ਆ ਵੀ ਸਿੱਧੇ ਬੰਦੇ ਨੂੰ ਪੈਸੇ ਪਾਤੇ, ਸੌਦਾ ਕਰ ਲਿਆ ਤੇ ਵੱਛੀਆਂ ਮੰਗਾ ਲਈਆਂ। ਪਰ ਜਦੋਂ ਉਹੀ ਵੱਛੀਆਂ ਆਪਣੇ ਘਰੇ ਆਉਂਦੀਆਂ ਤਾਂ ਆਪਣਾ ਬਹੁਤ ਮਨ ਖਰਾਬ ਹੁੰਦਾ। ਸਾਡੇ ਇੱਕ ਦੋ ਮੇਰੇ ਕਸਟਮਰਾਂ ਨਾਲ ਇਹ ਚੀਜ਼ਾਂ ਹੋਈਆਂ, ਪਰ ਮਹਾਰਾਜ ਦੀ ਕਿਰਪਾ ਨਾਲ ਅਸੀਂ ਉਹਨਾਂ ਤੋਂ ਖਹਿੜਾ ਛੁਡਾ ਲਿਆ। ਚਲੋ ਜਿਹੜਾ ਘਾਟਾ ਪੈਣਾ ਸੀ ਉਹ ਤਾਂ ਪੈ ਗਿਆ ਹਨਾ। ਪਰ ਮੈਂ ਤੁਹਾਨੂੰ ਇੰਨਾ ਕੁ ਦੱਸਦਾ ਵੀਰੇ, ਜੇ ਕਿਸੇ ਬੰਦੇ ਨੇ ਵੱਛੀ ਲੈਣੀ ਆ, ਪਹਿਲੀ ਗੱਲ ਤਾਂ ਇਹ ਦੇਖੋ ਵੀ ਆਪਦਾ ਜਾਓ, ਜੇ ਤੁਹਾਡਾ ਕੋਈ ਵੀਰ ਭਰਾ ਤੁਹਾਡੇ ਨਾਲ ਕੋਈ ਡਾਕਟਰ ਵੀ ਸਮਾਂ ਕੱਢ ਸਕਦਾ ਹੈ ਤਾਂ ਉਹਨੂੰ ਲੈ ਕੇ ਜਾਓ, ਅੰਦਰੋਂ ਚੈੱਕ ਕਰਵਾ ਕੇ ਵੀ ਬੱਚੇਦਾਨੀ ਵਗੈਰਾ ਪ੍ਰੋਪਰ ਹੈ ਤਾਂ ਆਪਦੀਆਂ ਉਹ ਵੱਛੀਆਂ ਤੁਸੀਂ ਲਓ। ਤੇ ਪਹਿਲਾਂ ਵਪਾਰੀ ਨਾਲ ਵੀ ਗੱਲ ਕਰ ਲਿਆ ਕਰੋ। ਸਾਡੇ ਨਾਲ ਇਹ ਚੀਜ਼ ਹੋਈ ਹੈ, ਸਾਡੇ ਇੱਥੋਂ ਮਿੱਤਰ ਪਿਆਰੇ ਨੇ ਦੋ ਵੱਛੀਆਂ ਚਲੋ ਉਹਨਾਂ ਦੇ ਫਿੱਟ ਆ ਗਈਆਂ। ਤੁਹਾਨੂੰ ਦੱਸਿਆ ਵੀ ਵੀਡੀਓ ਦੇ ਇਸ ਹਿਸਾਬ ਨਾਲ ਐਡਿਟ ਕੀਤੀ ਹੋਈ ਸੀ ਜਾਂ ਕਵਰ ਕਰੀ ਹੋਈ ਸੀ ਵੀ ਐਂ ਲੱਗਦੀਆਂ ਸੀ ਵੀ ਯਾਰ ਸਾਨੂੰ ਵੀ ਦੇਖਣ ਨੂੰ ਵੀ ਦੋ ਦੋ ਮਹੀਨਿਆਂ ਨੂੰ ਟੀਕੇ ਲੈ ਲੈਣਗੀਆਂ, ਡੇਢ ਡੇਢ ਮਹੀਨੇ ਨੂੰ। ਚਲੋ ਉਹਨਾਂ ਨਾਲ ਗੱਲ ਕਰਕੇ ਅਸੀਂ ਉਹਨਾਂ ਨੂੰ ਸਾਈ ਦੇਤੀ, ਬੰਦੇ ਨੇ ਸਾਈ ਪਾਤੀ, ਦੋਨਾਂ ਵੱਛੀਆਂ ਦੀ ਗੱਲ ਹੋ ਗਈ। ਜਦੋਂ ਉਹਨਾਂ ਨੇ ਅਸੀਂ ਗੱਲ ਕੀਤੀ, ਮੈਂ ਕਿਹਾ ਵੀ ਉੱਥੇ ਆਪਣਾ ਬੰਦਾ ਹੈਗਾ, ਤੁਸੀਂ ਦੋਨੇ ਨਾ ਵੱਛੀਆਂ ਚੈੱਕ ਕਰਵਾ ਕੇ ਵੀ ਤੁਸੀਂ ਲੈ ਲਿਓ। ਚਲੋ ਗਲਤੀ ਉਹਨਾਂ ਨੂੰ ਪੁੱਛ ਵੀ ਕਰ ਵੀ ਲਈ ਗੱਲ ਵੀ, ਉਹ ਕਹਿੰਦੇ ਵੀ ਕੋਈ ਗੱਲ ਨਹੀਂ ਵੀ ਚੈੱਕ ਕਰਵਾ ਲਿਓ। ਹੁਣ ਹੋਇਆ ਕਿ ਇੱਕ ਵੱਛੀ ਜਿਹੜੀ ਚੰਗੀ ਸੀ, ਵੱਡੀ ਸੀ, ਮੰਨ ਕੇ ਚਲੋ ਆਹ ਆਪਣੀਆਂ ਹੀਫਰਾਂ ਜਿੱਡੀ ਵੱਛੀ ਸੀ, ਜਿਵੇਂ ਆਹ ਆਪਣੀ ਹੀਫਰ ਲਾ ਲਓ, ਪੂਰੀ ਕਾਬਲ ਏਡੀ ਵੱਛੀ ਸੀ, ਚੰਗੀ ਸੀ ਕਹਿਣ ਤੋਂ ਭਾਵ। ਦੋਨੇ ਵੱਛੀਆਂ ਦਾ ਸੌਦਾ ਅਸੀਂ ਪੈਂਹਠ ਹਜ਼ਾਰ ਚ ਕਰ ਲਿਆ। ਅਸੀਂ ਇੱਕ ਵੱਛੀ ਜਿਹੜੀ ਵੱਡੀ ਸੀ ਉਹ ਮੰਨੀ ਸੀ ਅਸੀਂ ਚਾਲੀ ਪੰਤਾਲੀ ਹਜ਼ਾਰ ਦੀ, ਦੂਜੀ ਮੰਨੀ ਸੀ ਪੰਦਰਾਂ ਸਤਾਰਾਂ ਹਜ਼ਾਰ ਦੀ। ਹੋਇਆ ਕਿ ਜਦੋਂ ਉੱਥੇ ਜਾ ਕੇ ਅਸੀਂ ਵੱਡੀ ਵੱਛੀ ਚੈੱਕ ਕੀਤੀ ਤਾਂ ਉਹਦੀ ਬੱਚੇਦਾਨੀ ਵਿੱਚ ਨਾ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ ਸੀ, ਜਿਹੜੀ ਕਿ ਐ ਮੰਨ ਕੇ ਚੱਲੋ ਵੀ ਕਨਸੀਵ ਹੋਣ ਦਾ ਤਾਂ ਕੋਈ ਚਾਂਸ ਹੀ ਨਹੀਂ, ਕੋਈ ਰਹਿਣ ਦਾ ਕੋਈ ਜ਼ੀਰੋ ਪਰਸੈਂਟ ਚਾਂਸ ਸੀ। ਅਸੀਂ ਉਹ ਬਾਈ ਨੂੰ ਕਹਿਤਾ ਉਹ ਵੀ ਅਸੀਂ ਇਹ ਵੱਛੀ ਨਹੀਂ ਲੈਣੀ।
ਹੋਇਆ ਕੀ, ਉਹ ਬੱਚੇ ਉਹ ਕਹਿੰਦੇ ਵੀ ਜੇ ਜਿਹੜੀ ਤੁਹਾਨੂੰ ਐ ਲੱਗਦੀ ਹੈ ਫਿੱਟ ਆ, ਉਹ ਲੈ ਜਾਓ। ਜਿਹੜੀ ਦੂਸਰੀ ਵੱਛੀ ਸੀ, ਉਹਨਾਂ ਦਾ ਕਹਿਣ ਤੋਂ ਭਾਵ ਇਹ ਸੀਗਾ ਵੀ ਤੁਸੀਂ ਇਹ ਵੱਛੀ ਦੂਜੀ ਜਿਹੜੀ ਅਸੀਂ ਚੰਗੀ ਮੰਨਦੇ ਸੀ ਪੰਤਾਲੀ ਚਾਲੀ ਪੰਤਾਲੀ ਹਜ਼ਾਰ ਦੀ, ਦੂਜੀ ਜਿਹੜੀ ਵੱਛੀ ਰਹਿ ਗਈ ਸੀ ਉਹ ਪੰਦਰਾਂ ਵੀਹ ਹਜ਼ਾਰ ਦੀ। ਉਹ ਸਾਨੂੰ ਇਹ ਕਹਿੰਦੇ ਸੀ ਵੀ ਤੁਸੀਂ ਇਹਨੂੰ ਪੱਚੀ ਹਜ਼ਾਰ ਦੀ ਲੈ ਕੇ ਜਾਓ। ਅਸੀਂ ਉਹ ਉਹ ਇੰਪੋਸੀਬਲ ਹੈ ਨਹੀਂ ਸੀ ਉਹ ਚੀਜ਼, ਹਨਾ, ਵੀ ਜਿਹੜੀ ਚੀਜ਼ ਜਾਇਜ਼ ਆ ਉਹ ਜਾਇਜ਼ ਆ। ਹਾਲਾਂਕਿ ਸਾਨੂੰ ਉਹ ਮੜਨ ਨੂੰ ਫਿਰਦੇ ਸੀ। ਅਸੀਂ ਉਹ ਭਰਾ ਨੂੰ ਜਿੰਨੀ ਅਸੀਂ ਸਾਈ ਪਾਈ ਸੀ, ਉਹ ਵੀ ਅਸੀਂ ਉਹਨੂੰ ਛੱਡਤੀ ਵੀ ਤੂੰ ਰੱਖ, ਤੂੰ ਆਪਦਾ ਢਿੱਡ ਭਰ, ਹਨਾ। ਵੀ ਜਦੋਂ ਆਪਣੀ ਕੋਈ ਚੀਜ਼ ਆਪਣਾ ਸੌਦਾ ਹੀ ਨਹੀਂ ਰਲ ਰਿਹਾ, ਹਨਾ, ਵੀ ਤੁਸੀਂ ਧੱਕੇ ਨਾਲ ਹੀ ਸਾਨੂੰ ਚੀਜ਼ ਨੇ। ਇਹ ਗੱਲ ਹੈ ਜਿਹੜੀ ਬਾਈ ਇਹ ਫਤਿਹਗੜ੍ਹ ਆਪਣਾ ਸੌਰੀ ਛੰਨਾ ਗੁਲਾਬ ਸਿੰਘ ਵਾਲੇ ਦੀ ਗੱਲ ਹੈ, ਉੱਥੇ ਸ਼ਿੰਗਾਰਾ ਵਪਾਰੀ ਹੈ ਕੋਈ, ਸਾਡੇ ਨਾਲ ਉਹ ਬੰਦੇ ਨੇ ਇਸ ਤਰ੍ਹਾਂ ਕੀਤੀ। ਸੋ ਭਰਾਵੋ, ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਅਸੀਂ ਦੱਸ ਰਹੇ ਹਾਂ ਵੀ ਜਦੋਂ ਵੀ ਤੁਸੀਂ ਕੋਈ ਹੀਫਰ ਲੈਣੀ ਆ ਨਾ, ਪਹਿਲੀ ਗੱਲ ਤਾਂ ਆਪਦਾ ਸਮਾਂ ਕੱਢੋ, ਵੀਡੀਓ ਤੇ ਨਾ ਰਹੋ। ਵੀਡੀਓ 'ਚ ਬੜਾ ਕੁਝ ਕਰੀ ਜਾਂਦੇ ਆ, ਇਹ ਬਹੁਤ ਕੁਝ ਹੋਈ ਜਾਂਦਾ। ਮਗਰੋਂ ਪਛਤਾਵੇ ਨਾਲੋਂ ਕੇਰਾਂ ਆਪਣਾ ਇਹੀ ਹੁੰਦਾ ਵੀ ਸੌ ਦੋ ਸੌ ਦਾ ਆਪਣਾ ਪੈਟਰੋਲ ਹੀ ਹੈ ਜਿਹੜਾ ਮੱਚੂਗਾ, ਹਨਾ। ਵੱਛੀਆਂ ਦੇ ਕੋਲੇ ਜਾ ਕੇ ਦੇਖ ਕੇ ਆਓ, ਜੇ ਤੁਹਾਡਾ ਚਿੱਤ ਮੰਨਦਾ ਬੰਦੇ ਨਾਲ ਗੱਲ ਕਰੋ ਵੀ ਭਾਈ ਜੇ ਅੰਦਰੋਂ ਸਹੀਆਂ ਹੋਈਆਂ। ਜੇ ਉਹ ਦੋ ਜੋੜੇ ਦੀ ਗੱਲ ਕਰਦਾ, ਜੋੜੇ 'ਚ ਇਹ ਕਿਹੋ ਵੀ ਭਾਈ ਜੇ ਇੱਕ ਵੱਛੀ 'ਚ ਵੀ ਫਾਲਟ ਹੋਇਆ ਅਸੀਂ ਦੂਜੀ ਨਹੀਂ ਲੈਣੀ। ਕਈ ਵਾਰ ਇਹ ਕੀ ਕਰਦੇ ਹੋ, ਜੇ ਇੱਕ 'ਚ ਫਾਲਟ ਹੈ ਦੂਜੀ ਲੈ ਜਾਓ। ਦੂਜੀ ਨਾਲ ਇਹ ਕੀ ਕਰਦੇ ਆ, ਫਿਰ ਉਹਦਾ ਰੇਟ ਵੱਧ ਕਰ ਦਿੰਦੇ, ਉਹ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਜਾਂਦੀ ਹੈ ਉਹ ਚੀਜ਼, ਹਨਾ। ਇਹ ਚੀਜ਼ਾਂ ਤੁਹਾਨੂੰ ਮੈਂ ਸਾਡੇ ਨਾਲ ਇਹ ਬੀਤੀਆਂ, ਤੁਹਾਨੂੰ ਮੈਂ ਤਾਂ ਦੱਸ ਰਿਹਾ। ਇਹ ਕੋਈ ਬਾਈ ਫੋਨ ਤੇ ਨਾ ਮੰਗਾਓ। ਜੇ ਤੁਸੀਂ ਤੁਹਾਨੂੰ ਹੀਫਰਾਂ ਪਸੰਦ ਆਉਂਦੀਆਂ, ਕੋਲੇ ਜਾ ਕੇ ਸੌਦਾ ਕਰੋ ਤੇ ਇਹ ਚੀਜ਼ਾਂ ਤੋਂ ਬਚੋ। ਬਾਅਦ ਦੇ ਪਛਤਾਵੇ ਨਾਲੋਂ ਬਾਹਲੀ ਵਧੀਆ ਗੱਲ ਆ ਵੀ ਤੁਸੀਂ ਅੱਜ ਹੀ ਆਪਦਾ ਜਿਹੜਾ ਅੱਜ ਸੰਵਾਰ ਲਓ। ਹੁਣ ਆਹ ਦੇਖੋ, ਆਪਣੇ ਕੋਲੇ ਨਾ ਇੱਥੇ ਇੱਕ ਹੀਫਰ ਆ, ਇਹ ਵੀ ਚੀਜ਼ਾਂ ਹੋ ਜਾਂਦੀਆਂ। ਆਹ ਹੀਫਰ ਆ, ਦਿਖਾਈ ਜੱਸੀ ਇਹਨਾਂ ਨੂੰ। ਕੁਛ ਨਹੀਂ, ਆਪਾਂ ਕਹਿ ਦਿੰਦੇ ਨਾ ਵੱਛੀ ਕੰਜ ਹੈ, ਲਾਂ ਥੱਲੋਂ ਅੰਦਰੋਂ ਜਾ ਕੇ ਦਿਖਾਈ ਮਾੜਾ ਜਿਹਾ, ਥੱਲੋਂ ਦਿਖਾ ਇਹਦਾ। ਤੁਸੀਂ ਇਹਨੂੰ ਜੱਜਮੈਂਟ ਨਹੀਂ ਲਾ ਸਕਦੀ ਵੀ ਵੱਛੀ ਕੰਜ ਹੈ, ਹਨਾ। ਚਲੋ ਇਹ ਕੱਲੀ ਸੀਗੀ, ਕੋਈ ਮਾਂ ਦੋ ਬੱਚੇ ਨਹੀਂ ਸੀ, ਜੁਆਇੰਟ ਨਹੀਂ ਸੀ, ਟਵਿੰਸ ਨਹੀਂ ਸੀ, ਸਿੰਗਲ ਵੱਛੀ ਆਈ ਆਪਣੇ ਕੋਲੇ, ਚੰਗੇ ਸੀਮਨ ਦੀ ਵੱਛੀ ਹੈ। ਹੁਣ ਕਈ ਵਾਰ ਭਰਾ ਅਸੀਂ ਵੀ ਇਹਦੇ ਵਿੱਚ ਕੁਛ ਕਿਸੇ ਨੇ ਕੁਛ ਪੜ੍ਹਿਆ ਲਿਖਿਆ ਨਹੀਂ, ਦੇਖੋ ਲੇਵਾ ਲੂਟ ਪੂਰੀ ਹੈ, ਪਰ ਇਹਨਾਂ ਦੇ ਅੰਦਰ ਬੱਚੇ ਦਾ ਨਹੀਂ ਹੈ ਨਹੀਂ, ਵਿੱਚ ਨਹੀਂ ਹੁੰਦੀ, ਅਸੀਂ ਵੀ ਵੇਚ ਸਕਦੇ ਸੀ, ਪਰ ਇਹ ਆਪਾਂ ਨੂੰ ਪਰਮਾਤਮਾ ਦੀ ਕਿਰਪਾ ਵੀ ਆਪਾਂ ਇਹੋ ਜਿਹਾ ਕੰਮ ਨਹੀਂ ਕਰ ਸਕਦੇ। ਕਿਉਂ ਦੂਜਾ ਭਰਾ ਵੀ ਜਦੋਂ ਇੰਨੇ ਪੈਸੇ ਲਾਉਂਦਾ ਨਾ, ਕਿਸੇ ਦਾ ਢਿੱਡ ਬੰਨਿਆ ਹੁੰਦਾ, ਆਪਾਂ ਨਹੀਂ ਕਿਸੇ ਨਾਲ ਇਹ ਚੀਜ਼ ਕਰ ਸਕਦੇ। ਸੋ ਇਹ ਤੁਹਾਨੂੰ ਮੈਂ ਇੰਨੀ ਕੁ ਜਾਣਕਾਰੀ ਦੇਣੀ ਸੀ। ਕੋਈ ਵੀ ਤੁਸੀਂ ਹੀਫਰ ਖਰੀਦੋ ਵੀਰ ਬਣ ਕੇ, ਉੱਥੇ ਜਾਓ, ਪ੍ਰੋਪਰ ਉਹਨੂੰ ਬਕਾਇਦਾ ਚੈੱਕ ਕਰਕੇ ਅੰਦਰੋਂ ਲਓ। ਜੇ ਅੰਦਰੋਂ ਸਹੀ ਹੈ ਤਾਂ ਅਗਲੇ ਨਾਲ ਤੁਸੀਂ ਲਿਆਓ, ਨਹੀਂ ਉੱਥੇ ਸੌਦਾ ਡਿਸਮਿਸ ਕਰੋ। ਸੋ ਮੇਰੇ ਇੱਕ ਕਈ ਦਿਨਾਂ ਦਾ ਨਾ ਮੈਨੂੰ ਐ ਮੰਨ ਕੇ ਚਲੋ ਹੋ ਗਿਆ ਹਫਤਾ ਦਸ ਦਿਨ ਹੋ ਗਏ ਵੀਡੀਓ ਬਣਾਉਂਦੇ ਨੂੰ, ਅੱਜ ਮੇਰੇ ਕੋਲੇ ਸਮਾਂ ਲੱਗਿਆ ਸੀ, ਅੱਜ ਮੈਂ ਵੀਡੀਓ ਬਣਾਈ ਹੈ। ਇਹ ਬਾਈਆਂ ਨੇ ਸਾਡੇ ਨਾਲ ਉਹਨਾਂ ਨੇ ਐ ਕੀਤੀ ਇਸ ਤਰ੍ਹਾਂ ਨੇ, ਰੁਪਈਆ ਦੋ ਹਜ਼ਾਰ ਦੀ ਗੱਲ ਸੀ, ਪਰ ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਛੱਡਤਾ ਵੀ ਤੁਸੀਂ ਆਪਦਾ ਯਾਰ ਢਿੱਡ ਭਰ ਲਓ, ਕੋਈ ਗੱਲ ਨਹੀਂ, ਜੇ ਤੁਹਾਡਾ ਦੋ ਹਜ਼ਾਰ ਨਾਲ ਕੋਠੀਆਂ ਪੈਂਦੀਆਂ ਨਾ ਤੁਸੀਂ ਪਾ ਲਓ। ਸੋ ਇਸ ਚੀਜ਼ ਦਾ ਨਾ ਤੁਸੀਂ ਥੋੜਾ ਧਿਆਨ ਰੱਖਿਆ ਕਰੋ ਤੇ ਇਹ ਬਾਅਦ ਦੇ ਵਿੱਚ ਕਿਸੇ ਦੇ ਮਿੱਤ ਨਹੀਂ ਹੁੰਦੇ। ਤੁਹਾਨੂੰ ਫੋਨ ਤੇ ਤਾਂ ਆਜੋ ਵੀਰੇ ਆਜੋ, ਸੌ ਸੌ ਗੱਲਾਂ ਮਾਰਦੇ ਆ, ਪਰ ਕੱਢਣ ਪਾਉਣ ਨੂੰ ਇਹਨਾਂ 'ਚ ਕੱਖ ਨਹੀਂ ਹੁੰਦਾ। ਸੋ ਧੰਨਵਾਦ ਜੀ।